ਸੁਰਿੰਦਰ ਸਿੰਘ ਹੈ ਮੇਰਾ ਨਾਮ।
ਸੁਰਿੰਦਰ ਸਿੰਘ ਜੀ, ਕਿਵੇਂ?
ਕਿੱਥੇ ਰਹਿੰਦੇ ਹੋ ਤੁਸੀਂ? ਕਿਹੜਾ ਏਰੀਆ?
ਇਹ ਮੁਹੱਲਾ ਬਹਿਲੋਲਪੁਰੀ ਹੈ ਜੀ, ਵਾਰਡ ਨੰਬਰ 3 ਜੀ, ਬਸੀ ਪਠਾਣਾ ਜੀ।
ਬਸੀ ਪਠਾਣਾ, ਫਤਿਹਗੜ੍ਹ।
ਖੁੱਲ੍ਹ ਕੇ ਬੋਲ, ਡਰੀ ਨਾ ਵੀ ਜੋ ਗੱਲ ਨਹੀਂ।
ਅਤੇ ਵੀਰ ਜੀ, ਕੀ ਨਾਮ ਸੀ ਆਪਣੇ ਬੱਚੇ ਦਾ?
ਬੱਚੇ ਦਾ ਨਾਮ ਹਰਪ੍ਰੀਤ ਕੌਰ ਤਾ ਜੀ।
ਵੀਰ ਜੀ, ਅੱਜ ਤੁਹਾਡੇ ਮਤਲਬ ਕਿ ਬੱਚੇ ਦੇ ਤੁਸੀਂ ਕਿੱਡਾ ਅਹਿਮ ਫੈਸਲਾ ਲਿਆ, ਹਰ ਕੋਈ ਤੁਹਾਡੀ ਉਸਤਤ ਕਰ ਰਿਹਾ, ਕੀ ਫੈਸਲਾ ਸੀ ਤੁਹਾਡਾ?
ਫੈਸਲਾ ਤਾਂ ਮੇਰਾ ਤਾਂ ਇਹੀ ਜੀ, ਬਸ ਜੀ ਬੱਚੇ ਮੇਰੇ ਚਲੇ ਗਏ ਤਾਂ ਜੀ ਵੀ ਕਿਸੇ ਦੇ ਜੋ ਅੰਗ ਨੇ ਜੀ, ਉਹ ਤਿੰਨ ਚੀਜ਼ਾਂ, ਤਿੰਨ ਜੋ ਪਾਰਟਸ ਆ ਬਚਾ ਲਏ, ਤਿੰਨ ਚੀਜ਼ਾਂ ਦੇ ਬੱਚੇ ਦੇ ਜੋ ਉਹ ਆ, ਤਿੰਨ ਜਾਨਾਂ ਬਚਾ ਚੁੱਕੇ ਹੋਏ।
ਕੀ ਕੀ ਕਿਵੇਂ ਕੀਤਾ ਜਿਵੇਂ?
ਜਿਵੇਂ ਜੀ ਆਪਣਾ ਹੋ ਗਿਆ ਜੀ, ਇੱਕ ਤਾਂ ਪੈਂਕਰੀਅਸ ਹੋ ਗਿਆ, ਇੱਕ ਕਿਡਨੀ ਹੋ ਗਈ, ਲੀਵਰ ਹੋ ਗਿਆ ਜੀ।
ਕਿਡਨੀ।
ਹਾਂਜੀ।
ਇਹ ਕਿਹਨੂੰ ਦਿੱਤੀਆਂ ਅੱਗੇ ਜਿਹੜਾ ਬੰਦਾ?
ਅੱਗੇ ਨੂੰ ਆਪਾਂ ਨੂੰ ਪਤਾ ਨਹੀਂ ਜੀ ਕਿਹਨੂੰ ਦਿੱਤੇ ਜੀ ਇਹਨਾਂ ਨੇ ਜੀ।
ਕਿਹਦੇ ਰਾਹੀਂ, ਕਿਹਦੇ ਰਾਹੀਂ ਦਿੱਤੀਆਂ ਤੁਸੀਂ?
ਹਾਂਜੀ,
ਡਾਕਟਰ।
ਕਿਹੜੇ ਕਿਹੜੇ ਹੋਸਪਿਟਲ?
ਇਹ ਡਾਕਟਰ ਰਾਹੀਂ ਦਿੱਤੀ ਹੈ ਜੀ, ਇਹ ਪੀਜੀਆਈ ਤੋਂ ਦਿੱਤੇ, ਹਾਂਜੀ।
ਪੀਜੀਆਈ। ਪੀਜੀਆਈ।
ਤੁਹਾਡੇ ਜ਼ਿਹਨ 'ਚ ਕਿਵੇਂ ਆਇਆ ਇਹ ਕੁਛ?
ਮੇਰੇ ਤਾਂ ਜੀ ਬਸ ਸ਼ੁਰੂ ਤੋਂ ਇੱਕ ਹੀ ਤਾ ਜੀ, ਮੈਂ ਕਿਸੇ ਦੇ, ਮੈਂ ਵੀ ਆਪ ਮੈਂ ਸੋਚਿਆ ਜੀ ਆਪਣੇ, ਮੈਂ ਵੀ ਜਾਂ ਕੱਲ੍ਹ ਨੂੰ ਜੇ ਮੈਨੂੰ ਵੀ ਰੱਬ ਨਾ ਕਰੇ ਕੁਛ ਹੋ ਜਾਵੇ, ਮੈਨੂੰ ਵੀ, ਮੈਂ ਵੀ ਲਿਖ ਕੇ ਲਿਆਉਂਗਾ ਜੀ ਇਹ ਕਿ ਮੈਂ ਵੀ ਆਪਣਾ ਜੀਅ ਕਿਸੇ ਦੇ ਜੀਅ ਦੇ ਅੰਗ ਕੰਮ ਆਉਣ।
ਵੀ ਦੰਦ ਵੀ ਆਪਣਾ ਅੰਗ ਦਾਨ ਕਰ ਸਕਦੇ ਹਾਂ।
ਬੱਚਾ ਕਿੱਡਾ, ਕਿੰਨੀ ਉਮਰ ਦਾ ਸੀ ਤੁਹਾਡਾ?
ਬੱਚਾ ਮੇਰਾ 17.5 ਸਾਲ ਦਾ ਸੀ।
ਕੀ ਕਰਦਾ ਸੀ, ਪੜ੍ਹਾਈ ਕਾਹਦੀ ਕਰ ਕਾਹਦੀ?
ਪੜ੍ਹਾਈ ਵੀ ਕਰਦਾ ਜੀ, BCA ਕਰਦਾ ਜੀ।
ਹੋਇਆ ਕੀ ਸੀ, ਇੰਸੀਡੈਂਟ ਕਿਵੇਂ ਹੋਇਆ ਸੀ?
ਇਸ ਵੇਲੇ ਉੱਪਰ ਕੋਠੇ 'ਤੇ ਗਏ ਤੇ ਜੀ, ਉਹ ਕੱਪੜੇ ਉਤਾਰਨ ਗਏ, ਕੱਪੜੇ ਉਤਾਰਨ ਲੱਗੇ ਜੀ, ਨਾਲੇ ਪੈਰ ਸਲਿੱਪ ਕਰ ਗਿਆ ਜੀ, ਨੀਚੇ ਗਿਰ ਗਏ ਤੇ ਜੀ।
ਕੱਪੜੇ ਉਤਾਰਨ ਗਏ।
ਅਤੇ ਕੋਈ ਸਰਕਾਰ ਨੇ ਕੋਈ ਮੁਆਵਜ਼ਾ, ਜਿਵੇਂ ਤੁਹਾਡਾ ਪਿੱਛੋਂ ਕੰਮ ਕੀ ਕਰਦੇ ਤੁਸੀਂ?
ਮਕੈਨਿਕ ਦਾ ਕੰਮ ਕਰਦੇ ਆਪਾਂ ਜੀ, ਲੇਬਰ
ਲੇਬਰ ਦਾ ਹੀ ਕੰਮ ਕਰਦੇ।
ਲੇਬਰ ਦਾ ਕੰਮ।
ਚ ਗਏ ਜੀ।
ਕੋਈ ਮੁਆਵਜ਼ਾ ਵਗੈਰਾ ਵੀ ਸਰਕਾਰ ਨੇ ਕੋਈ ਦਿੱਤਾ ਤੁਹਾਨੂੰ? ਕੋਈ
ਨਹੀਂ।
ਨਹੀਂ ਜੀ, ਨਹੀਂ ਜੀ, ਆਪਾਂ ਨੇ ਕੁਛ ਮੰਗ ਨਹੀਂ
ਕੋਈ ਮੰਗ ਕੀਤੀ ਤੁਸੀਂ ਜਾਂ ਕਰਨਾ ਚਾਹੋਗੇ?
ਨਹੀਂ, ਕੋਈ ਮੰਗ ਨਹੀਂ ਕੀਤੀ।
ਕਰਨੀ। ਨਹੀਂ ਨਹੀਂ, ਅਸੀਂ ਸਾਨੂੰ ਕੋਈ ਸਾਡੀ ਕੋਈ ਮੰਗ ਨਹੀਂ ਹੈਗੀ ਜੀ।
ਸਾਨੂੰ ਕੋਈ ਮੰਗ ਨਹੀਂ, ਸਾਨੂੰ ਕੋਈ
ਨਹੀਂ ਜੀ, ਸਾਡਾ ਜੀ ਕੋਈ ਤਿੰਨ ਕੋਈ ਬੱਚਾ ਕੋਈ ਬਚ ਜਾਵੇ, ਕੋਈ ਬੱਚਾ ਦੁਖੀ ਨਾ ਹੋਵੇ ਜੀ, ਸਾਡੀ ਜਾਨ ਬਚ ਗਈ ਕਿਸੇ ਦੀ।
ਕਿਸੇ ਦੀ ਜਾਨ ਬਚ ਜਾਵੇ ਉਹੀ।
ਸਾਡੇ ਨਾ ਅੱਖਾਂ ਸਾਹਮਣੇ ਆਹ ਚੀਜ਼ ਨਾ ਸਾਡੇ ਜਿਹੜੇ ਉਰੇ ਹੋਇਆ ਸੀ।
ਹਾਂਜੀ, ਸਾਡੇ
ਚਾਚਾ ਚਲਾ ਦਿੰਦੇ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿਹੜਾ?
ਸਾਡੇ ਨਾ ਇੱਕ ਨਾ ਹੁਣੇ ਪਿਛਲੇ ਹਫ਼ਤੇ ਹਲੇ ਡੈਥ ਹੋ ਗਿਆ ਹਟੀ ਹੈ ਇੱਕ, ਅਤੇ ਉਹਦੇ ਬ੍ਰਦਰ ਦੀ ਇੱਕ ਦੋਨੇ ਕਿਡਨੀਆਂ ਖਰਾਬ ਸੀ ਜੀ, ਅਤੇ ਉਹ ਕਿਡਨੀ ਸਾਨੂੰ ਲੱਗਿਆ ਵੀ ਜੇ ਕਿਸੇ ਦੇ ਕੰਮ ਆ ਸਕੇ, ਅਤੇ ਅਸੀਂ ਉਹਦੀ ਸੋਧੀ ਭੇਜੀ, ਜਿਵੇਂ ਉਹਦੀ ਵਿਚਾਰੇ ਡੈਥ ਹੋਣ ਕਿਸੇ ਜਿਹੜੀ ਉਹ 'ਚ ਹੋ ਰਿਹਾ ਤਾ ਜੂਝ ਰਿਹਾ ਆਪਣੇ ਉਹਦੇ ਨਾਲ ਸਰੀਰ ਨਾਲ ਵੀ ਕੋਈ ਹੋਰ ਨਾ ਜੂਝੇ।
ਅਤੇ ਉਹਨੂੰ ਅਸੀਂ ਪੁੱਛਿਆ ਸੀ ਵੀ ਇਸ ਤਰ੍ਹਾਂ ਇੱਕ ਕਹਿੰਦਾ ਵੀ ਨਹੀਂ ਕਿਸੇ ਪੈਣੀ ਸੀ। ਅਸੀਂ ਕਿਹਾ ਚਲੋ ਹੋਸਪਿਟਲ ਜਾਂਦੇ ਹਾਂ ਅਸੀਂ, ਉੱਥੇ ਜਾ ਕੇ ਵੀ ਆਪਣੇ ਅੰਗ ਵੈਸੇ ਵੀ ਉਹ ਹੋਣੇ ਆ, ਕਿਸੇ ਦੇ ਜਾਨ ਬਚ
ਜੀ।
ਕੰਮ ਆ ਜਾਣਗੇ ਕਿਸੇ ਦੇ ਕੰਮ ਆ ਜਾਣਗੇ।
ਸਕਦੀ ਤਾਂ ਉਹਦੇ ਬਾਅਦ ਹੋਰ ਕੀ ਹੋ ਸਕਦਾ ਜੀ। ਕਰਕੇ ਫਿਰ ਅਸੀਂ ਆਪਣੇ ਅਸੀਂ ਫੈਸਲਾ ਲਿਆ ਵੀ ਚਲੋ ਕਿਸੇ ਹੋਰ ਦੀ ਜਾਨ ਬਚ ਜਾਵੇ ਸਾਡੀ ਤਾਂ, ਚਲੋ ਜੋ ਮਾਲਕ ਨੂੰ
ਬੱਚੋਂ ਕੋ ਦੁਖੀ ਨਾ ਹੋਵੇ ਬਸ।
ਇਹ ਤਾਂ ਬੱਚਾ ਨਹੀਂ ਬਚਿਆ, ਉਹਦੀ ਜਾਨ ਬਚ ਜਾਵੇ।
ਮਨਜ਼ੂਰ ਸੀ ਉਹ ਹੋ ਗਿਆ ਜੀ। ਠੀਕ ਹੈ।
ਠੀਕ।